ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਸੁਣੋ ਜੀ। ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ ਚਾਹੀਦੀ। ਇਸ ਨਿੰਦਿਆ ਚੁਗਲੀ ਦੇ ਨਾਲ ਅਸੀਂ ਆਪਣੇ ਵੱਡੇ ਭਾਗ ਵੀ ਖਤਮ ਕਰ ਲੈਂਦੇ ਹਾਂ। ਸੁਣੋ ਜੀ। ਰਾਮ ਨੂੰ ਪਾ ਕੇ ਵਿੱਚ ਤਜੋਰੀ, ਚਾਬੀ ਫੜਾ ਬੈਠੀ ਚੋਰਾਂ ਨੂੰ। ਰਾਮ ਨੂੰ ਪਾ ਕੇ ਵਿੱਚ ਤਜੋਰੀ, ਚਾਬੀ ਫੜਾ ਬੈਠੀ ਚੋਰਾਂ ਨੂੰ। ਅੰਮ੍ਰਿਤ ਲੁੱਟੇ ਮਨਮੁਖ ਬੁੱਝੇ, ਕੋਈ ਨਾ ਸੁਣੇ ਪੁਕਾਰ। ਸਾਹਿਬ ਦਾ ਦਰਸ਼ਨ ਪਾ ਲੈਂਦੇ ਨੇ, ਨੀਵੀਂ ਪਾ ਕੇ ਪ੍ਰੇਮ ਦੀਆਂ ਡੋਰਾਂ ਨੂੰ। ਸਾਹਿਬ ਦਾ ਦਰਸ਼ਨ ਪਾ ਲੈਂਦੇ ਨੇ, ਨੀਵੀਂ ਪਾ ਕੇ ਪ੍ਰੇਮ ਦੀਆਂ ਡੋਰਾਂ ਨੂੰ। ਤੂੰ ਵੀ ਸੁਖਮਾ ਸਾਹਿਬ ਧਿਆ ਲੈ ਜਿੰਦੇ, ਤੂੰ ਵੀ ਸੁਖਮਾ ਸਾਹਿਬ ਧਿਆ ਲੈ, ਨਿੰਦਦੀ ਰਹੀਂ ਨਾ ਹੋਰਾਂ ਨੂੰ। ਤੂੰ ਵੀ ਸੁਖਮਾ ਸਾਹਿਬ ਧਿਆ ਲੈ, ਨਿੰਦਦੀ ਰਹੀਂ ਨਾ ਹੋਰਾਂ ਨੂੰ। ਜੇ ਸਾਂਭੀ ਮਾਨੁਖ ਦੇਹੀ, ਪੈਣਾ ਜੁਗਾਂ ਜੁਗਾਂ ਦਾ ਘਾਟਾ। ਜੇ ਨਾ ਸਾਂਭੀ ਮਾਨੁਖ ਦੇਹੀ, ਪੈਣਾ ਜੁਗਾਂ ਜੁਗਾਂ ਦਾ ਘਾਟਾ। ਕੁਛ ਨਹੀਂ ਲੱਭਣਾ ਵਿੱਚੋਂ ਨਿੰਦਿਆ ਦੇ, ਨਿਰਾ ਕੂੜ ਦਾ ਡਾਟਾ। ਕੁਛ ਨਹੀਂ ਲੱਭਣਾ ਵਿੱਚੋਂ ਨਿੰਦਿਆ ਦੇ, ਨਿਰਾ ਕੂੜ ਦਾ ਡਾਟਾ। ਰਾਮ ਨੂੰ ਪਾ ਕੇ ਵਿੱਚ ਤਜੋਰੀ, ਚਾਬੀ ਫੜਾ ਬੈਠੀ ਚੋਰਾਂ ਨੂੰ। ਤੂੰ ਵੀ ਸੁਖਮਾ ਸਾਹਿਬ ਧਿਆ ਲੈ ਜਿੰਦੇ, ਨਿੰਦਦੀ ਰਹੀਂ ਨਾ ਹੋਰਾਂ ਨੂੰ। ਤੂੰ ਵੀ ਸੁਖਮਾ ਸਾਹਿਬ ਧਿਆ ਲੈ ਜਿੰਦੇ, ਨਿੰਦਦੀ ਰਹੀਂ ਨਾ ਹੋਰਾਂ ਨੂੰ। ਜੋ ਨਿੰਦਾ ਦਾ ਲੜ ਫੜਦੇ, ਨਾਹੀ ਬਣਦੇ ਸਾਹਿਬ ਦੀਆਂ ਬਾਹਾਂ।
ਜੋ ਨਿੰਦਾ ਦਾ ਲੜ ਫੜਦੇ, ਨਾਹੀ ਬਣਦੇ ਸਾਹਿਬ ਦੀਆਂ ਬਾਹਾਂ। ਛੱਡ ਕੇ ਝੂਠ ਤੇ ਚੁਗਲੀ, ਸਤਿਗੁਣੀ ਲੈਣ ਪਨਾਹਾਂ। ਛੱਡ ਕੇ ਝੂਠ ਤੇ ਚੁਗਲੀ, ਸਤਿਗੁਣੀ ਲੈਣ ਪਨਾਹਾਂ। ਨਿੰਦਾ ਕਦੇ ਵੀ ਰੋਕ ਨਹੀਂ ਸਕਦੀ, ਹੁਣ ਤਾਂ ਸੁਖਮਾ ਸਾਹਿਬ ਧਿਆ ਲੈ, ਨਿੰਦਦੀ ਰਹੀਂ ਨਾ ਲੋਕਾਂ ਨੂੰ। ਹੁਣ ਤਾਂ ਸੁਖਮਾ ਸਾਹਿਬ ਧਿਆ ਲੈ, ਨਿੰਦਦੀ ਰਹੀਂ ਨਾ ਲੋਕਾਂ ਨੂੰ। ਜੇ ਸਮਾਂ ਬੀਤ ਗਿਆ ਵਿੱਚ ਨਿੰਦਿਆ ਦੇ, ਫਿਰ ਕਿੰਜ ਕੁ ਨਾਮ ਕਮਾਉਣਾ। ਜੇ ਸਮਾਂ ਬੀਤ ਗਿਆ ਵਿੱਚ ਨਿੰਦਿਆ ਦੇ, ਫਿਰ ਕਿੰਜ ਕੁ ਨਾਮ ਕਮਾਉਣਾ। ਜ਼ਿੰਦਗੀ ਦਾ ਦਿਲ ਦਿਨ ਢਲਿਆ ਤੇ ਫਿਰ ਵੇਲਾ ਹੱਥ ਨਹੀਂ ਆਉਣਾ। ਜ਼ਿੰਦਗੀ ਦਾ ਦਿਨ ਢਲਿਆ ਤੇ ਫਿਰ ਵੇਲਾ ਹੱਥ ਨਹੀਂ ਆਉਣਾ। ਨਿੰਦਾ ਦੀ ਚਿੰਤਨ ਲੈ ਬੈਠੀ, ਨਿੰਦਾ ਦੀ ਚਿੰਤਨ ਲੈ ਬੈਠੀ, ਆਖਰ ਨਿੰਦਕ ਖੋਰਾਂ ਨੂੰ। ਤੂੰ ਵੀ ਸੁਖਮਾ ਸਾਹਿਬ ਧਿਆ ਲੈ, ਤੂੰ ਵੀ ਸੁਖਮਾ ਸਾਹਿਬ ਧਿਆ ਲੈ, ਜਿਨ੍ਹਾਂ ਨੇ ਸਾਹਿਬ ਦੇ ਦਰਸ਼ਨ ਪਾ ਲੈਂਦੇ। ਜਿਨ੍ਹਾਂ ਨੇ ਸੁਖਮਾ ਸਾਹਿਬ ਧਿਆਇਆ, ਸਾਹਿਬ ਦੇ ਦਰਸ਼ਨ ਪਾ ਲੈਂਦੇ। ਜਿੰਦੇ ਪਾ ਕੇ ਪ੍ਰੇਮ ਦੀਆਂ ਡੋਰਾਂ ਨੂੰ, ਤੂੰ ਜਿੰਦੇ ਸਾਹਿਬ ਧਿਆ ਲੈ, ਨਿੰਦ ਰਹੀ ਨਾ ਲੋਕਾਂ ਨੂੰ। ਜਿੰਦੇ ਤੂੰ ਵੀ ਸੁਖਮਾ ਸਾਹਿਬ ਧਿਆ ਲੈ, ਨਿੰਦਦੀ ਰਹੀਂ ਨਾ ਲੋਕਾਂ ਨੂੰ। ਰਾਮ ਨੂੰ ਪਾ ਕੇ ਵਿੱਚ ਤਜੋਰੀ, ਚਾਬੀ ਫੜਾ ਬੈਠੀ ਚੋਰਾਂ ਨੂੰ। ਰਾਮ ਨੂੰ ਪਾ ਕੇ ਵਿੱਚ ਤਜੋਰੀ, ਚਾਬੀ ਫੜਾ ਬੈਠੀ।